ਆ ਗਿਆ, ਮੈਂ ਆ ਗਿਆ।
ਅੱਜ ਆਜ਼ਾਦੀ ਦੇ ਦਿਹਾੜੇ ਤੇ ਮੈਂ ਮੁਹੱਲਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਭਾਰਤ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਮੈਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਇਹ ਆਜ਼ਾਦੀ ਦਿਵਸ ਸਾਡੇ ਭਾਰਤ ਵਿੱਚ ਜੋ ਸ਼ਹੀਦਾਂ ਨੇ ਸ਼ਹੀਦੀਆਂ ਦੇ ਕੇ ਸਾਨੂੰ ਆਜ਼ਾਦੀ ਦਿਲਾਈ ਆ, ਸਾਨੂੰ ਮਰਦੇ ਦਮ ਤੱਕ ਕਦੀ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਸਾਨੂੰ ਉਹਨਾਂ ਦੀ ਸੋਚ ਤੇ ਹਮੇਸ਼ਾ ਪਹਿਰਾ ਦੇਣਾ ਚਾਹੀਦਾ ਹੈ। ਉਹਨਾਂ ਦੀ ਮਤਲਬ ਜਿੱਦਾਂ ਚੱਲੇ ਸੀਗੇ, ਸਾਨੂੰ ਵੀ ਉਹਨਾਂ ਨਾਲ, ਉਹਨਾਂ ਦੀ ਸੋਚ ਦੇ ਨਾਲ ਚੱਲਣਾ ਚਾਹੀਦਾ ਸਾਨੂੰ। ਇੰਨਾ ਹੀ ਕਹਿੰਦਾ ਹੋਇਆ ਸਾਰੇ ਹੀ ਸਾਥੀਆਂ ਧੰਨਵਾਦ। ਇੱਕ ਵਾਰ ਫਿਰ ਮੁਬਾਰਕਾਂ ਦਿੰਦਾ ਆ ਆਜ਼ਾਦੀ ਦਿਵਸ ਦੀਆਂ। ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਧੰਨਵਾਦ।
ਸੁਤੰਤਰ ਦਿਵਸ ਤੇ ਅੱਜ ਆਪਾਂ Rahimpur ਚੌਂਕ ਦੇ ਵਿੱਚ ਝੰਡਾ ਸ੍ਰੀ ਜਤਿੰਦਰ ਕੁਮਾਰ ਭੋਲੂ ਜੀ ਦੀ ਪ੍ਰਧਾਨਗੀ ਹੇਠ ਝੰਡਾ ਜਿਹੜਾ ਲਹਿਰਾਇਆ ਆ। ਮੈਂ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਨੂੰ, ਭਾਰਤ ਵਾਸੀਆਂ ਨੂੰ ਸੁਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਤੇ ਨਾਲ ਹੀ ਮੈਂ ਇਹਨਾਂ ਨੂੰ ਬਾਬਾ ਸਾਹਿਬ ਜੀ ਦੇ ਬਣਾਏ ਹੋਏ ਪੂਰਨਿਆਂ ਤੇ ਸਾਨੂੰ ਚੱਲਣ ਦੀ ਲੋੜ ਹੈ। ਜੈ ਭੀਮ, ਜੈ ਭਾਰਤ।
ਅੱਜ ਜੋ ਸੁਤੰਤਰਤਾ ਦਿਵਸ ਦੇ 15 ਅਗਸਤ ਚੌਂਕ ਦੇ ਵਿੱਚ ਜਤਿੰਦਰ ਭੋਲੂ ਜੀ ਦੀ ਪ੍ਰਧਾਨਗੀ ਹੇਠ ਮਨਾਇਆ ਜਾਂਦਾ ਹੈ। ਹਰ ਸਾਲ 6 ਮਹੀਨੇ ਬਾਅਦ 15 ਅਗਸਤ, 26 ਜਨਵਰੀ ਦਾ ਝੰਡਾ ਇਹੋ ਆਪਣੇ ਵੱਲੋਂ ਹੀ, ਆਪਣੀ ਕਮੇਟੀ ਵੱਲੋਂ ਲਹਿਰਾਉਂਦੇ ਹਨ, ਕਿਉਂਕਿ ਇਹ ਇਹਨਾਂ ਦਾ ਉਪਰਾਲਾ ਜੋ ਬਹੁਤ ਹੀ ਵਧੀਆ ਹੈ। ਇਹਨਾਂ ਨੇ ਹਰ ਇੱਕ ਮੁਹੱਲੇ ਦੇ ਵਿੱਚ, ਹਰ ਇੱਕ ਮੁਹੱਲੇ ਦੇ ਵਿੱਚ ਆਪਣਾ ਨਾਂ ਬਣਾਉਣ ਦੇ ਲਈ ਇਹ ਸਾਰਾ ਕਿ ਸਾਰਿਆਂ ਨੂੰ ਇਕੱਠੇ ਹੋਣਾ ਵੀ ਚਾਹੀਦਾ ਹੈ। ਜੋ 15 ਅਗਸਤ, 26 ਜਨਵਰੀ ਆਪਾਂ ਕਹਿੰਦੇ ਆ ਆਜ਼ਾਦ ਆ, ਪਰ ਅਸੀਂ ਅਜੇ ਵੀ ਗੁਲਾਮ ਆ। ਦਲਿਤ ਸਮਾਜ ਬਿਲਕੁਲ ਗੁਲਾਮ ਬੈਠਾ ਹੈ। ਕੋਈ ਵੀ ਕਿਸੇ ਨੂੰ ਸਮੱਸਿਆ ਆਉਂਦੀ ਹੈ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਕਿਸੇ ਦਾ ਨਹੀਂ ਹੋ ਰਿਹਾ। ਸਗੋਂ ਤੇ ਧੱਕੇਸ਼ਾਹੀ, ਸਰਕਾਰਾਂ ਆਉਂਦੀਆਂ ਜਾਂਦੀਆਂ ਆ, ਧੱਕੇਸ਼ਾਹੀ ਕਰਦੀਆਂ ਰਹਿੰਦੀਆਂ ਆ। ਇਹੋ ਧੱਕੇਸ਼ਾਹੀਆਂ ਬਰਦਾਸ਼ਤ ਨਹੀਂ ਹੋ ਸਕਦੀਆਂ, ਨਾ ਹੀ ਕਰਾਂਗੇ, ਕਿਉਂਕਿ ਆਪਣਾ ਰਾਜ ਲਿਆਉਣ ਲਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਸਾਨੂੰ ਬਚਨ ਦਿੱਤੇ ਆ, ਆਪਾਂ ਉਹਨਾਂ ਤੇ ਵੀ ਚੱਲਣਾ ਹੈ। ਸੱਚ ਦੀ ਲੜਾਈ ਹੈ। ਜੈ ਭੀਮ, ਜੈ ਭਾਰਤ।
ਭੀਮ, ਜੈ ਭਾਰਤ।
15 ਅਗਸਤ 1947 ਨੂੰ ਦੇਸ਼ ਆਜ਼ਾਦ ਹੋਇਆ। ਇਹ ਆਜ਼ਾਦੀ ਐਵੇਂ ਨਹੀਂ ਮਿਲੀ। ਪੰਡਿਤ ਜਵਾਹਰ ਲਾਲ ਨਹਿਰੂ ਜੀ, ਉਹਨਾਂ ਦੇ ਪਿਤਾ ਸ਼੍ਰੀ ਮੋਤੀ ਲਾਲ ਨਹਿਰੂ ਜੀ ਇੱਕ ਬਹੁਤ ਵੱਡੇ ਵਕੀਲ ਸੀਗੇ, ਰਾਜ ਘਰਾਣੇ ਦੇ ਮਾਲਕ ਸੀਗੇ, ਅਫਸਰਸ਼ਾਹੀ ਦੇ ਮਾਲਕ ਸੀਗੇ, ਪੈਸਾ ਧੇਲਾ ਬਹੁਤ ਸੀ ਉਸ ਵੇਲੇ। ਤੇ ਮੋਤੀ ਲਾਲ ਨਹਿਰੂ ਜੀ ਨੇ ਇਹਨਾਂ ਨੂੰ ਜਨਮ ਦਿੱਤਾ ਤੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਤੇ ਮਹਾਤਮਾ ਗਾਂਧੀ ਜੀ, ਇਹਨਾਂ ਦਾ ਆਪਸੀ ਬਹੁਤ ਪਿਆਰ ਸੀ। ਮਹਾਤਮਾ ਗਾਂਧੀ ਨੂੰ ਜਵਾਹਰ ਲਾਲ ਜੀ ਆਪਣਾ ਗੁਰੂ ਮੰਨਦੇ ਸੀ, ਉਹ ਜੋ ਕਹਿੰਦੇ ਸੀ ਉਹ ਕਰਦੇ ਸੀ। ਇਸ ਕਰਕੇ ਇਹਨਾਂ ਨੇ ਬਹੁਤ ਸਾਰੀਆਂ ਜੇਲ੍ਹਾਂ ਕੱਟੀਆਂ, ਜੇਲ੍ਹਾਂ ਵਿੱਚ ਤਸੀਹੇ ਝੱਲੇ। ਆਪਣੇ ਪਿਤਾ ਦੀ ਹਾਲਤ ਵਾਸਤੇ ਵੀ ਉਹਨਾਂ ਨੂੰ ਬੜੀ ਮੁਸ਼ਕਲ ਨਾਲ ਛੁੱਟੀ ਮਿਲੀ ਸੀ। ਸੋ ਕੋਈ ਵੀ ਜਦੋਂ ਚੀਜ਼ ਪ੍ਰਾਪਤ ਕਰਦੇ ਆ, ਉਹਦੇ ਵਿੱਚ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪੰਡਿਤ ਜਵਾਹਰ ਲਾਲ ਨਹਿਰੂ ਜੀ 10 ਵਾਰ ਜੇਲ੍ਹ ਗਏ, ਮਹਾਤਮਾ ਗਾਂਧੀ ਜੀ ਉਹਨਾਂ ਨਾਲ ਗਏ, ਹਜ਼ਾਰਾਂ, 50-50 ਹਜ਼ਾਰ ਦੇ ਕਰੀਬ ਕੈਦੀ ਹੋਏ ਉਹਨਾਂ ਦੇ ਨਾਲ ਸਮਰਥਕ ਜਿਹੜੇ ਸੀਗੇ। ਇਸ ਕਰਕੇ ਜ਼ਿਆਦਾ ਲੰਮਾ ਨਾ ਕਹਿੰਦਾ ਹੋਇਆ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਆਜ਼ਾਦੀ ਐਵੇਂ ਨਹੀਂ ਮਿਲੀ। ਸਾਡੇ ਲੀਡਰਾਂ ਨੇ ਬਹੁਤ ਜ਼ਿਆਦਾ ਜਦੋਜਹਿਦ ਕੀਤੀ। ਮਹਾਤਮਾ ਗਾਂਧੀ ਨੇ ਲੂਣ ਵਾਸਤੇ ਡਾਂਡੀ ਦੇ ਵਿਖੇ ਮੋਰਚਾ ਲਾਇਆ, ਆਪਣਾ ਨਮਕ ਕਮਾ ਕੇ ਵੇਚਿਆ ਤੇ ਅੰਗਰੇਜ਼ਾਂ ਨੂੰ ਉੱਥੇ ਵੀ ਘਾਟਾ ਪਿਆ ਬਹੁਤ ਜ਼ਿਆਦਾ। ਇਸ ਕਰਕੇ ਜਦੋਂ ਅੰਗਰੇਜ਼ਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤਾਂ ਉਹਨਾਂ ਨੇ ਅਖੀਰ ਮੰਨ ਲਿਆ ਕਿ ਅਸੀਂ ਇੰਡੀਆ ਨੂੰ ਆਪਣਾ ਸਵਾਭਿਮਾਨ ਦੇ ਕੇ ਜਾਵਾਂਗੇ। ਤਾਂ 16 ਨਵੰਬਰ 1916 ਨੂੰ ਕਮਲਾ ਨਹਿਰੂ ਦੀ ਮੌਤ ਹੋ ਗਈ। 1936 ਨੂੰ ਜਵਾਹਰ ਲਾਲ ਦੇ ਘਰੋਂ ਉਹਦੀ ਮੌਤ ਹੋ ਗਈ। ਉਹਨੂੰ ਤਪਦਿਕ ਦੀ ਬਿਮਾਰੀ ਸੀ, ਨਹੀਂ ਆਰਾਮ ਆ ਸਕਿਆ। ਸੋ ਜਵਾਹਰ ਲਾਲ ਜੀ ਹੁਣ ਇਕੱਲੇ ਰਹਿ ਗਏ। ਉਹਨਾਂ ਦੀ ਇਕਲੌਤੀ ਬੇਟੀ ਸ਼੍ਰੀਮਤੀ ਇੰਦਰਾ ਗਾਂਧੀ ਜੀ, ਜਿਹਨੂੰ ਪ੍ਰਿਯਦਰਸ਼ਨੀ ਦਾ ਨਾਮ ਪਹਿਲਾਂ ਦਿੱਤਾ ਗਿਆ ਸੀ, ਉਹਨੇ ਕਾਰੋਬਾਰ ਸਾਂਭਣ ਲਈ ਸਾਂਭਿਆ। 10 ਸਾਲ ਜਮਾਤਾਂ, 10 ਜਮਾਤਾਂ ਪੜ੍ਹੀਆਂ ਸਿਰਫ, ਆਪਣੇ ਪਿਤਾ ਦੀ ਦੇਖਭਾਲ ਕਰਨ ਵਾਸਤੇ ਉਹਨੂੰ ਪੜ੍ਹਾਈ ਨਹੀਂ ਕਰ ਸਕੀ। ਇਸ ਕਰਕੇ ਹੌਲੀ ਹੌਲੀ ਪਿਤਾ ਦੇ ਨਾਲ ਰਹਿੰਦੀ ਹੋਈ ਦੇਸ਼ ਦਾ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਬਣੇ। ਇੱਕ ਹੋਰ ਗੱਲ ਦੱਸ ਦੇਵਾਂ, ਨਹਿਰੂ ਪਰਿਵਾਰ ਕਿੱਥੋਂ, ਨਹਿਰੂ ਕਿੱਥੋਂ ਨਾਮ ਲਿਆ? ਇਹਨਾਂ ਦਾ ਬਾਬਾ ਜਿਹੜਾ ਸੀ, ਉਹ ਨਹਿਰਾਂ ਦੇ ਕੰਮ ਕਰਦੇ ਸੀ, ਨਹਿਰਾਂ ਦਾ ਠੇਕਾ ਲੈਂਦੇ ਹੁੰਦੇ ਸੀ, ਖੁਦਾਈ ਕਰਦੇ ਹੁੰਦੇ ਸੀ, ਤੇ ਉਹ ਨਹਿਰਾਂ ਤੋਂ ਨਹਿਰੂ, ਨਹਿਰੂ ਗੋਤ ਇਹਨਾਂ ਦਾ ਇੱਕ ਨਾਲ ਲੱਗ ਗਿਆ ਨਾਂ ਦੇ ਨਾਲ। ਸੋ ਜੈ ਭਾਰਤ!
ਜੈ ਭੀਮ! ਜੈ ਭੀਮ! ਭੀਮਾ ਜੀ ਤੁਹਾਡੀ ਸੋਚ ਤੇ।
ਅੰਤ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਦੋਸਤੋ, ਇਕੱਠ ਦੀ ਜਿੱਤ ਹੁੰਦੀ ਆ। ਇਕੱਠ ਲੋਹੇ ਦੀ ਲੱਠ, ਜਿੱਦਾਂ ਅਨਪੜ੍ਹ ਲੋਕ ਕਹਿੰਦੇ ਨੇ, ਸਿਆਣੇ ਕਹਿੰਦੇ ਆ, ਇਕੱਠ ਲੋਹੇ ਦੀ ਲੱਠ। ਇਸ ਕਰਕੇ ਇਕੱਠ ਕਰੋ, ਇਕੱਠੇ ਹੋ ਜਾਓ, ਯੂਨੀਅਨ ਬਣਾਓ। ਯੂਨੀਅਨ is strength, union ਵਿੱਚ ਤਾਕਤ ਹੁੰਦੀ ਆ। ਗੁਰੂ ਨਾਨਕ ਦੇਵ ਜੀ ਵੀ ਕਹਿ ਗਏ, ਗੁਰੂ ਰਵਿਦਾਸ ਮਹਾਰਾਜ ਜੀ ਕਹਿ ਗਏ, ਡਾਕਟਰ ਅੰਬੇਡਕਰ ਸਾਹਿਬ ਵੀ ਕਹਿ ਗਏ ਕਿ ਯੂਨੀਅਨ ਬਣਾਓ, ਤਕੜੇ ਹੋਵੋ, ਇਕੱਠੇ ਹੋਵੋ। ਇਹ ਯੂਨੀਅਨਾਂ ਬਣਾ ਬਣਾ ਕੇ ਮਹਾਤਮਾ ਗਾਂਧੀ ਨੇ, ਜਵਾਹਰ ਲਾਲ ਨਹਿਰੂ ਜੀ ਨੇ ਸਾਨੂੰ ਦੇਸ਼ ਦੀ ਆਜ਼ਾਦੀ ਦਿਲਾਈ। ਅੰਗਰੇਜ਼ਾਂ ਨੇ ਜਿਨਾਹ ਨੂੰ ਪਾਕਿਸਤਾਨ ਦਾ ਹਿੱਸਾ ਦੇ ਦਿੱਤਾ, ਬਿਨਾਂ ਹੀ ਫੁੱਟ ਹੋ ਗਈ, ਚੰਗੀ ਗੱਲ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਕੱਠੇ ਹੋ ਕੇ ਰਹੋ, ਇਕੱਠ ਦੇ ਵਿੱਚ ਸਭ ਕੁਝ ਹੈ। ਜੈ ਭੀਮ।
ਸੁਤੰਤਰਤਾ ਦਿਵਸ ਪਰ ਮੈਂ ਮੁਹੱਲਾ Rahimpur ਕਿਸ਼ੋਰ ਦਾਸ ਆਪਣੇ ਵੱਲੋਂ ਮੁਹੱਲਾ Rahimpur ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਮੈਂ ਇਹੋ ਚਾਹੁੰਦਾ ਹਾਂ ਕਿ ਸਾਰੇ ਮਿਲ ਕੇ, ਜਿੱਦਾਂ ਸਾਡੇ ਮਹਿਮਨਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਸਾਡੇ ਦੇਸ਼ ਨੂੰ ਆਜ਼ਾਦ ਕਰਾਇਆ, ਇਸ ਤਰ੍ਹਾਂ ਮਿਲ ਕੇ ਇਕੱਠੇ ਰਹਿਣ। ਜੈ ਹਿੰਦ, ਜੈ ਭਾਰਤ।
ਵੀਰੋ, ਭੈਣੋ ਤੇ ਭਰਾਵੋ, ਸਾਡੇ ਵਿਚਕਾਰ ਸ੍ਰੀ ਦਰਸ਼ਨ ਸਿੰਘ ਜੀ ਚੁੰਬਰ, PA ਸ਼੍ਰੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਜਤਿੰਦਰ ਭੋਲੂ ਜੀ, ਮਿੰਟੂ ਪ੍ਰਧਾਨ ਜੀ, ਬੀਬੀ ਭਿੰਦਰ ਕੌਰ ਜੀ, ਕਿਸ਼ੋਰ ਦਾਸ ਜੀ ਅਤੇ ਹੋਰ ਬਹੁਤ ਸਾਰੇ ਸਾਥੀ, ਬਾਬਾ ਜੀ, ਅੱਜ ਜੋ ਅਸੀਂ 15 ਅਗਸਤ ਦਾ ਜੋ ਸੁਤੰਤਰਤਾ ਦਿਵਸ ਦੀਆਂ ਖੁਸ਼ੀਆਂ ਮੌਕੇ ਝੰਡਾ ਝੁਲਾਉਣ ਦੀ ਜੋ ਰਸਮ ਅਦਾ ਕੀਤੀ ਹੈ, ਅਸੀਂ ਸੁਭਾਗਾ ਹੈ ਕਿ ਅਸੀਂ ਭਾਗਾਂ ਵਾਲੇ ਹਾਂ ਕਿ ਸਾਨੂੰ ਇਹੋ ਜਿਹੇ ਦਿਨ ਮਿਲੇ ਹੈ, ਕਿਉਂਕਿ ਅਸੀਂ ਹਜ਼ਾਰਾਂ ਸਾਲਾਂ ਦੀ ਗੁਲਾਮੀ ਤੋਂ ਬਾਅਦ ਸਾਨੂੰ ਇਹ ਸੁਤੰਤਰਤਾ ਦਿਵਸ ਦਾ ਮੌਕਾ ਮਿਲਿਆ ਹੈ, ਆਜ਼ਾਦੀ ਦਾ ਦਿਨ ਮਿਲਿਆ ਹੈ, ਕਿਉਂਕਿ ਕਿੰਨੇ ਸੌ ਸਾਲ ਅਸੀਂ ਮੁਗਲਾਂ ਦੇ ਗੁਲਾਮ ਰਹੇ, ਰਜਵਾੜਾ ਸ਼ਾਹੀਆਂ ਦੇ ਗੁਲਾਮ ਰਹੇ, ਅੰਗਰੇਜ਼ਾਂ ਦੇ ਗੁਲਾਮ ਰਹੇ। ਫਿਰ ਸਾਨੂੰ 15 ਅਗਸਤ 1947 ਨੂੰ ਸਾਡਾ ਦੇਸ਼ ਆਜ਼ਾਦ ਹੋਇਆ, ਜਿਸ ਆਜ਼ਾਦੀ ਦੇ ਮੌਕੇ ਤੇ ਦੇਸ਼ ਨੂੰ ਚਲਾਉਣ ਲਈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਜੋ ਸੰਵਿਧਾਨ ਲਿਖਣ ਦਾ ਮੌਕਾ ਮਿਲਿਆ, ਤਾਂ ਉਹਨਾਂ ਨੇ ਹਰ ਇੱਕ ਇਨਸਾਨ ਲਈ ਬਰਾਬਰਤਾ ਦੇ ਮੌਕੇ ਪ੍ਰਦਾਨ ਕੀਤੇ, ਚਾਹੇ ਉਹ ਟਾਟਾ ਬਿਰਲਾ ਹੋਵੇ, ਚਾਹੇ ਉਹ ਮੁਕੇਸ਼ ਅੰਬਾਨੀ ਹੋਵੇ, ਚਾਹੇ ਇੱਕ ਰੇਹੜੀ ਵਾਲਾ ਹੋਵੇ, ਚਾਹੇ ਰਿਕਸ਼ੇ ਵਾਲਾ ਹੋਵੇ, ਚਾਹੇ ਝੁੱਗੀ ਝੌਂਪੜੀ ਵਾਲਾ ਹੋਵੇ, ਸਭ ਨੂੰ ਬਰਾਬਰਤਾ ਦਾ ਜੋ ਹੱਕ ਦਿੱਤਾ ਗਿਆ ਹੈ ਸੰਵਿਧਾਨ ਦੇ ਵਿੱਚ। ਜੇ ਅਸੀਂ ਗੱਲ ਕਰੀਏ ਪਾਕਿਸਤਾਨ ਦੀ ਜਾਂ ਬੰਗਲਾਦੇਸ਼ ਦੀ, ਉਹਨਾਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਵਰਗਾ ਦੂਰ ਅੰਦੇਸ਼ੀ ਨੇਤਾ ਨਾ ਮਿਲਣ ਕਰਕੇ ਉਹਨਾਂ ਨੂੰ ਭਾਰਤ ਵਰਗਾ ਵਧੀਆ ਸੰਵਿਧਾਨ, ਵਧੀਆ ਡੈਮੋਕ੍ਰੇਸੀ ਨਹੀਂ ਮਿਲੀ। ਇਸ ਕਰਕੇ ਉੱਥੇ ਬਾਰ-ਬਾਰ ਫੌਜੀ ਰਾਜ ਪਲਟੇ ਹੁੰਦੇ ਹੈ ਔਰ ਅਸਥਿਰਤਾ ਬਣੀ ਰਹਿੰਦੀ ਹੈ। ਹੁਣੇ ਹੁਣੇ ਤੁਸੀਂ ਬੰਗਲਾਦੇਸ਼ ਦਾ ਹਾਲ ਦੇਖਿਆ ਹੈ ਕਿ ਉੱਥੇ ਦੀ ਪ੍ਰਧਾਨ ਮੰਤਰੀ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਸੋ ਇਸ ਕਰਕੇ ਇਹ ਸਾਡੇ ਭਾਰਤ ਨੂੰ ਇੱਕ ਬਹੁਤ ਵੱਡਾ ਮਾਣ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਵਰਗੇ ਦੂਰ ਅੰਦੇਸ਼ੀ ਨੇਤਾ, ਜਿਨ੍ਹਾਂ ਦੀ ਬਦੌਲਤ ਅੱਜ ਸਾਡਾ ਭਾਰਤ ਅੱਗੇ ਵਧ ਰਿਹਾ ਹੈ ਔਰ ਤੀਸਰੀ ਚੌਥੀ ਵੱਡੀ ਜਿਹੜੀ ਹੈ ਸ਼ਕਤੀ ਬਣਨ ਜਾ ਰਿਹਾ ਹੈ। ਸੋ ਆਓ ਆਪਾਂ ਏਕੇ ਦਾ ਸਬੂਤ ਦਿੰਦੇ ਹੋਏ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਦਿੱਤੇ ਹੋਏ ਸੰਦੇਸ਼ ਤੇ ਅਮਲ ਕਰਕੇ ਇੱਕ ਸੰਵਿਧਾਨ, ਇੱਕ ਪਲੇਟਫਾਰਮ, ਇੱਕ ਨੀਲੇ ਝੰਡੇ ਥੱਲੇ ਇਕੱਠੇ ਹੋ ਕੇ ਤਾਂ ਕਿ ਅਸੀਂ ਸੰਵਿਧਾਨ ਦੀ ਰਾਖੀ ਕਰ ਸਕੀਏ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।